ਲਓ ਗੱਲ ਕਰਨ ਲੱਗੇ ਆ ਬਈ ਉਹਨਾਂ ਬੱਚਿਆਂ ਦੀ ਜਾਂ ਉਹਨੇ ਮਾਪਿਆਂ ਦੀ, ਤੇ ਵਿੱਚ ਏਜੰਟਾਂ ਦਾ ਵੀ ਰੋਲ ਹੈਗਾ ਵੀ ਏਜੰਟ ਵੀ ਧੋਖਾ ਕਰ ਜਾਂਦੇ ਆ, ਬਹੁਤ ਬੇਈਮਾਨ ਹੁੰਦੇ ਆ। ਇਹੋ ਜਿਹੇ ਏਜੰਟਾਂ ਦੇ ਕੀੜੇ ਪੈਣੇ ਚਾਹੀਦੇ ਆ ਤੇ ਉਹਨਾਂ ਦੇ ਆਪਦੇ ਬੱਚਿਆਂ ਨਾਲ ਇਹੋ ਜਿਹੀ ਗੱਲ ਹੋਵੇ ਨਾ, ਫੇਰ ਉਹ ਉਹਨਾਂ ਨੂੰ ਪਤਾ ਲੱਗੇ ਵੀ ਇਹ ਕੀ ਦੁੱਖ ਹੁੰਦਾ ਮਾਪਿਆਂ ਨੂੰ, ਜਿਹਦੇ ਬੱਚੇ ਨੂੰ ਅਸੀਂ ਫਸਾ ਦਿੰਦੇ ਹਾਂ ਲਿਜਾ ਕੇ ਉੱਥੇ। ਤੇ ਪਰ ਬੱਚਿਆਂ ਨੂੰ ਵੀ ਚਾਹੀਦਾ ਕਿ ਇੱਕ ਨੰਬਰ 'ਚ ਜਾਓ, ਤੇ ਇੱਕ ਨੰਬਰ 'ਚ ਜਾ ਕੇ ਵੀ ਕਮਾਈ ਕਰਦੇ ਕਰਦੇ ਮਾਪਿਆਂ ਨੂੰ ਭੁੱਲ ਜਾਂਦੇ ਆ, ਨਸ਼ੇ ਕਰਨ ਲੱਗ ਜਾਂਦੇ ਆ। ਤੇ ਬਈ ਫਿਰ ਮਾਪੇ ਤਾਂ ਉਡੀਕਦੇ ਆ ਵੀ ਸਾਡੇ ਬੱਚਿਆਂ ਦੀ ਆਊਗੀ ਕਮਾਈ, ਪਰ ਪੈਰਾਂ ਹੇਠੋਂ ਮਿੱਟੀ ਉਦੋਂ ਨਿਕਲਦੀ ਹੈ ਜਦੋਂ ਵਿਹੜੇ ਦੇ ਵਿੱਚ ਬੱਚੇ ਦੀ ਲਾਸ਼ ਆ ਜਾਂਦੀ ਹੈ। ਉਹ ਪੰਦਰਾਂ ਵੀਹ ਦਿਨਾਂ ਤੋਂ ਜਾਂ ਦਸ ਦਿਨਾਂ ਤੋਂ ਆਉਂਦੀ ਹੈ, ਬਹੁਤ ਬੁਰਾ ਹਾਲ ਹੋ ਜਾਂਦਾ ਮਾਪਿਆਂ ਦਾ ਉਦੋਂ। ਤੇ ਭਾਈ ਬੱਚਿਆਂ ਨੂੰ ਇਹ ਬੇਨਤੀ ਹੈ, ਉੱਥੇ ਜਾ ਕੇ ਕਮਾਈ ਕਰੋ। ਤੁਸੀਂ ਜ਼ਮੀਨ ਤੁਹਾਡੀ ਗਹਿਣੇ ਬੈ ਕਰਕੇ ਭੇਜਿਆ ਤੁਹਾਨੂੰ ਮਾਪਿਆਂ ਨੇ, ਤੇ ਉੱਥੇ ਕਮਾਈ ਕਰਕੇ ਆ ਕੇ ਤੁਸੀਂ ਵਿਖਾਓ, ਮਾਪਿਆਂ ਦਾ ਦਿਲ ਖੁਸ਼ ਕਰੋ ਵੀ ਹਾਂ ਅਸੀਂ ਕਮਾ ਕੇ ਲਿਆਏ ਹਾਂ। ਤੇ ਤੁਹਾਡੀ ਕਮਾਈ ਦੀ ਥਾਂ ਤੇ ਤੁਹਾਡੀ ਲਾਸ਼ ਆਉਂਦੀ ਹੈ ਨਾ, ਉਦੋਂ ਮਾਪਿਆਂ ਨੂੰ ਫਿਰ ਕਿਸੇ ਪਾਸੇ ਧਰਤੀ ਵਿਆੜ ਨਹੀਂ ਦਿੰਦੀ ਵੀ ਕਿੱਧਰ ਜਾਣ ਮਾਪੇ। ਕਮਾਈ ਕਰਿਆ ਕਰੋ। ਤੇ ਉਹਨਾਂ ਬੱਚਿਆਂ ਨੂੰ ਇਹ ਚੇਤਾਵਨੀ ਆ ਵੀ ਨਸ਼ੇ ਕਰਕੇ ਬਾਹਰ ਜਾ ਕੇ ਨਾ ਮਰੋ। ਫਿਰ ਜੇ ਨਸ਼ੇ ਕਰਕੇ ਮਰਨਾ ਹੈ, ਇੱਥੇ ਹੀ ਮਰ ਜਾਓ, ਤੁਹਾਡਾ ਟਾਈਮ ਨਾਲ ਸੰਸਕਾਰ ਤਾਂ ਹੋ ਜੇ, ਤੁਹਾਡਾ ਪੰਦਰਾਂ ਵੀਹ ਦਿਨ ਲਾਸ਼ ਰੁਲਦੀ ਫਿਰਦੀ ਹੈ। ਨਸ਼ੇ ਨਾ ਕਰਿਆ ਕਰੋ, ਕਮਾਈ ਕਰਿਆ ਕਰੋ। ਇੱਥੇ ਵੀ ਨਹੀਂ ਕਿਸੇ ਨੇ ਨਸ਼ਾ ਕਰਨਾ ਮਾੜਾ ਹੈ, ਕੰਮ ਕਰਿਆ ਕਰੋ। ਨਸ਼ਾ ਸਭ ਤੋਂ ਇੱਕੋ ਹੀ ਚੰਗਾ ਹੈ ਕੰਮ ਦਾ। ਸਭ ਤੋਂ ਪਹਿਲਾਂ ਗੁਰਬਾਣੀ ਦਾ ਨਸ਼ਾ ਕਰੋ, ਉਸ ਤੋਂ ਬਾਅਦ ਕੰਮ ਦਾ ਨਸ਼ਾ ਕਰੋ। ਚੰਗਾ ਕਰੋ, ਚੰਗਾ ਖਾਓ, ਚੰਗਾ ਬੋਲੋ, ਚੰਗੀ ਰਹਿਣੀ ਸਹਿਣੀ ਰੱਖੋ ਤੁਸੀਂ ਆਪਦੀ, ਪਰ ਨਸ਼ੇ ਕਰਨੇ ਮਾੜੇ ਆ। ਇਹ ਤੁਹਾਨੂੰ ਇਹ ਦੁੱਖਾਂ ਦੀ ਭਰੀ ਕਹਾਣੀ ਆ ਇੱਕ, ਜਿਹੜੀ ਕਿਸੇ ਮਾਪਿਆਂ ਨਾਲ ਹੋਈ। ਤੇ ਮੁੰਡਾ ਬਾਹਰੋਂ ਜਿਹੜਾ ਸੀਗਾ ਕਮਾਈ ਕਰਨ ਗਿਆ ਵਿਚਾਰਾ, ਤੇ ਉਹ ਨਸ਼ੇ ਕਰ ਕਰ ਜ਼ਿੰਦਗੀ ਕਰ ਲਈ ਬਰਬਾਦ ਉਹਨੇ, ਤੇ ਲਾਸ਼ ਉਹਦੀ ਇੱਥੇ ਜਦੋਂ ਆਈ, ਫਿਰ ਉਦੋਂ ਮਾਪਿਆਂ ਦੇ ਦਿਲ ਤੇ ਕੀ ਬੀਤਦੀ ਹੈ, ਉਹ ਤਾਂ ਆਪਾਂ ਨੂੰ ਵੀ ਪਤਾ ਸਾਰਿਆਂ ਨੂੰ। ਇਹ ਲੋ ਸੁਣੋ ਗੀਤ ਜੈ ਸਿੰਘ ਵਾਲੇ ਅਨਪੜ੍ਹ ਦਾ। ਬੱਚ ਜਿਹੜੇ ਬੱਚੇ ਭੱਜ ਗਏ ਕਨੇਡਾ ਤੇ ਅਮਰੀਕਾ, ਜਿਹੜੇ ਬੱਚੇ ਭੱਜ ਗਏ ਕਨੇਡਾ ਤੇ ਅਮਰੀਕਾ, ਜੀ ਮਾਪਿਆਂ ਦਾ ਨਹੀਂ ਲੱਗਦਾ। ਕਈ ਉੱਥੇ ਫਸ ਗਏ ਮੁਸੀਬਤਾਂ ਦੇ ਵਿੱਚ, ਪਤਾ ਲੱਗੇ ਨਾ ਏਜੰਟ ਠੱਗ ਦਾ। ਕਈ ਉੱਥੇ ਫਸ ਗਏ ਮੁਸੀਬਤਾਂ ਦੇ ਵਿੱਚ, ਪਤਾ ਲੱਗੇ ਨਾ ਏਜੰਟ ਠੱਗ ਦਾ।
ਕਈਆਂ ਨੂੰ ਤਾਂ ਜੰਗਲੀ ਜੇ ਜਾਨਵਰ ਖਾ ਗਏ, ਕਈਆਂ ਨੂੰ ਤਾਂ ਜੰਗਲੀ ਜੇ ਜਾਨਵਰ ਖਾ ਗਏ, ਪਏ ਪਿੰਜਰ ਮਨੁੱਖੀ ਵੇਖਿਆ। ਕਈਆਂ ਨੂੰ ਤਾਂ ਜੰਗਲੀ ਜੇ ਜਾਨਵਰ ਖਾ ਗਏ, ਪਏ ਪਿੰਜਰ ਮਨੁੱਖੀ ਵੇਖਿਆ। ਰੋ ਰੋ ਕੇ ਮਾਪੇ ਕਹਿੰਦੇ ਅੰਨੇ ਹੋ ਗਏ, ਸੋਡੇ ਇੱਥੇ ਗਲੀਆਂ 'ਚ ਰੋਂਦੇ ਵੇਖਿਆ। ਉੱਥੇ ਜਾ ਕੇ ਵੀ ਐ ਨਸ਼ੇ ਕਰ ਮਰ ਜਾਂਦੇ, ਉੱਥੇ ਜਾ ਕੇ ਵੀ ਐ ਨਸ਼ੇ ਕਰ ਮਰ ਜਾਂਦੇ, ਖਿਆਲ ਰੱਖਦੇ ਨੇ ਪਿਓ ਦੀ ਪੱਗ ਦਾ। ਉੱਥੇ ਜਾ ਕੇ ਨਸ਼ੇ ਵੀ ਐ ਕਰ ਮਰ ਜਾਂਦੇ, ਖਿਆਲ ਰੱਖਦੇ ਨੇ ਪਿਓ ਦੀ ਪੱਗ ਦਾ। ਕਈ ਉੱਥੇ ਫਸ ਗਏ ਮੁਸੀਬਤਾਂ ਦੇ ਵਿੱਚ, ਪਤਾ ਲੱਗੇ ਨਾ ਏਜੰਟ ਠੱਗ ਦਾ। ਦਿਓ ਤੁਸੀਂ ਮੈਨੂੰ ਇਸ ਗੱਲ ਦਾ ਜਵਾਬ, ਤੁਹਾਡੇ ਮਾਪਿਆਂ ਨੇ ਸੋਨੂੰ ਸੀਗਾ ਜੰਮਿਆ। ਦਿਓ ਤੁਸੀਂ ਮੈਨੂੰ ਇਸ ਗੱਲ ਦਾ ਜਵਾਬ, ਤੁਹਾਡੇ ਮਾਪਿਆਂ ਨੇ ਸੋਨੂੰ ਸੀਗਾ ਜੰਮਿਆ। ਜਾ ਕੇ ਕਨੇਡਾ ਵਿੱਚ, ਜਾ ਕੇ ਕਨੇਡਾ ਵਿੱਚ ਨਸ਼ੇ ਕਰਦੇ ਓ, ਗੱਲ ਸੁਣ ਲੈ ਅਕਲ ਦਿਆ ਅੰਨਿਆ। ਜਾ ਕੇ ਕਨੇਡਾ ਵਿੱਚ ਨਸ਼ੇ ਕਰਦਾ ਏ, ਗੱਲ ਸੁਣ ਲਾ ਅਕਲ ਦਿਆ ਅੰਨਿਆ। ਮਾਪੇ ਤੇਰੇ ਕਰਦੇ ਉਡੀਕ ਤੇਰੇ ਪੈਸਿਆਂ ਦੀ, ਮਾਪੇ ਤੇਰੇ ਕਰਦੇ ਉਡੀਕ ਪੈਸਿਆਂ ਦੀ, ਲਾਸ਼ ਵਿਹੜੇ ਵਿੱਚ ਆਈ ਲੱਗਦਾ। ਮਾਪੇ ਤੇਰੇ ਕਰਦੇ ਉਡੀਕ ਪੈਸਿਆਂ ਦੀ, ਲਾਸ਼ ਵਿਹੜੇ ਵਿੱਚ ਆਈ ਲੱਗਦਾ। ਕਈ ਉੱਥੇ ਫਸ ਗਏ ਮੁਸੀਬਤਾਂ ਦੇ ਵਿੱਚ, ਪਤਾ ਲੱਗੇ ਨਾ ਏਜੰਟ ਠੱਗ ਦਾ। ਕਈ ਉੱਥੇ ਫਸ ਗਏ ਮੁਸੀਬਤਾਂ ਦੇ ਵਿੱਚ, ਪਤਾ ਲੱਗੇ ਨਾ ਏਜੰਟ ਠੱਗ ਦਾ। ਇੱਥੇ ਤੁਹਾਡੇ ਫੋਨ ਤੇ ਐ ਮੈਸੇਜ ਆਉਣਾ, ਤੁਹਾਡੇ ਪੁੱਤਾਂ ਦੀ ਤਾਂ ਆਊਗੀ ਕਮਾਈ। ਇੱਥੇ ਤੁਹਾਡੇ ਫੋਨ ਤੇ ਐ ਮੈਸੇਜ ਆਉਣਾ, ਤੁਹਾਡੇ ਪੁੱਤਾਂ ਦੀ ਤਾਂ ਆਊਗੀ ਕਮਾਈ। ਉਦੋਂ ਤੁਹਾਡੇ ਸੁਪਨੇ ਜੇ ਹੋ ਗਏ ਚੂਰ ਚੂਰ, ਤੁਹਾਡੇ ਵਿਹੜੇ ਵਿੱਚ ਲਾਸ਼ ਜਦੋਂ ਆਈ। ਉਦੋਂ ਤੁਹਾਡੇ ਸੁਪਨੇ ਜੇ ਹੋ ਗਏ ਚੂਰ ਚੂਰ, ਤੁਹਾਡੇ ਵਿਹੜੇ ਵਿੱਚ ਲਾਸ਼ ਜਦੋਂ ਆਈ। ਅਨਪੜ੍ਹ ਆਖੇ ਸੋਨੂੰ ਜੈ ਸਿੰਘ ਵਾਲਾ, ਅਨਪੜ੍ਹ ਆਖੇ ਸੋਨੂੰ ਜੈ ਸਿੰਘ ਵਾਲਾ, ਮੁੰਡਾ ਪਾਣੀ ਦੀ ਸੀ ਝੱਗ ਵਰਗਾ। ਕਈ ਉੱਥੇ ਫਸ ਗਏ ਮੁਸੀਬਤਾਂ ਦੇ ਵਿੱਚ, ਪਤਾ ਲੱਗੇ ਨਾ ਏਜੰਟ ਠੱਗ ਦਾ। ਕਈ ਉੱਥੇ ਫਸ ਗਏ ਮੁਸੀਬਤਾਂ ਦੇ ਵਿੱਚ, ਪਤਾ ਲੱਗੇ ਨਾ ਏਜੰਟ ਠੱਗ ਦਾ। ਦੇਖੋ ਬਈ, ਨਾ ਤਾਂ ਕਿਸੇ ਇਹਦੇ ਮਾਪਿਆਂ ਦਾ ਕਸੂਰ ਹੈ, ਜਾਂ ਤਾਂ ਏਜੰਟ ਦਾ ਕਸੂਰ ਹੈ, ਅਤੇ ਜਾਂ ਫਿਰ ਉਹ ਮੁੰਡਾ ਜਿਹੜਾ ਉੱਥੇ ਜਾ ਕੇ ਨਸ਼ੇ ਕਰਦਾ। ਨਹੀਂ ਬਾਈ, ਜੇ ਘੱਟ ਕਮਾਈ ਆ ਘੱਟ ਕਰ ਲਓ, ਥੋੜ੍ਹਾ ਘਣਾ ਚਿਰ ਆਪਦੀ ਟਿਕਟ ਜੋਗੇ ਪੈਸੇ ਕਮਾ ਕੇ ਬੇਸ਼ੱਕ ਤੁਸੀਂ ਵਾਪਸ ਆ ਜਾਓ ਇੱਥੇ। ਸੰਗ ਸੰਗ ਨਾ ਮੰਨੋ ਇੱਥੇ ਆਉਣ 'ਤੇ ਵੀ ਅਸੀਂ ਕਿਵੇਂ ਮੂੰਹ ਵਿਖਾਵਾਂਗੇ, ਦੁਨੀਆ ਤਾਂ ਆਖੀ ਜਾਂਦੀ ਹੁੰਦੀ ਹੈ। ਅਤੇ ਤੁਸੀਂ ਇੱਥੇ ਆ ਜਾਓ, ਇੱਥੇ ਬਥੇਰੇ ਕੰਮ ਪਏ ਆ ਕਰਨ ਵਾਲੇ, ਪੰਜਾਬ 'ਚ ਬਥੇਰੇ ਪਏ ਆ, ਭਾਰਤ 'ਚ ਕੰਮ ਕਰਨ ਵਾਲੇ। ਅਤੇ ਪਰ ਨਾ ਮਰੋ ਨਾ ਨਸ਼ੇ ਕਰ ਕਰ ਉੱਥੇ। ਅਤੇ ਬਾਕੀ ਜਿਹੜਾ ਕੋਈ ਮੁੜ ਵੀ ਆਵੇ ਬੱਚਾ, ਉਹਨੂੰ ਕੁੱਤੇ ਕਮੀਨੇ ਨਾ ਝੇਡਾਂ ਕਰਦੇ ਆ। ਉਹ ਬੰਦੇ ਕੁੱਤੇ ਕਮੀਨੇ ਹੁੰਦੇ ਆ ਜਿਹੜੇ ਕਿਸੇ ਦੇ ਨਾ ਜ਼ਖਮਾਂ 'ਤੇ ਨੂਨ ਪਾਉਂਦੇ ਆ। ਨਹੀਂ ਬਈ, ਨਹੀਂ ਕਿਸੇ ਨੂੰ ਕਹਿਣਾ ਚਾਹੀਦਾ, ਅਗਲਾ ਦੁਖੀ ਤਾਂ ਪਹਿਲਾਂ ਹੀ ਹੁੰਦਾ ਅਤੇ ਤੁਸੀਂ ਉਹਨੂੰ ਆਏ ਨੂੰ ਫਿਰ ਝੇਡਾਂ ਕਰੋਗੇ, ਬਹੁਤ ਮਾੜੀ ਗੱਲ ਹੈ। ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਇਹ ਮੈਨੂੰ ਸਬਸਕ੍ਰਾਈਬ ਕਰ ਦਿਆ ਕਰੋ ਕਿਰਪਾ ਕਰਕੇ, ਅਤੇ ਮੇਰੀ ਵੀਡੀਓ ਸ਼ੇਅਰ ਕਰ ਦਿਆ ਕਰੋ ਅੱਗੇ, ਕਮੈਂਟ ਪਾ ਕੇ ਜ਼ਰੂਰ ਦੱਸਿਓ ਅਤੇ ਲਾਇਕ ਕਰ ਦਿਆ ਕਰੋ, ਅਤੇ ਮੈਂ ਤੁਹਾਡੀ ਸੇਵਾ ਕਰਦਾ ਰਹੂੰਗਾ। ਤੁਹਾਡਾ ਆਪਣਾ ਅਨਪੜ੍ਹ ਜੈ ਸਿੰਘ ਵਾਲਾ। ਬਹੁਤ ਬਹੁਤ ਧੰਨਵਾਦ।